ਲਓ ਜੀ, ਇਹ ਲਾ ਲਈ ਮੈਂ ਪੂਰੀ ਦੋ ਸੌ ਰੁਪਏ ਵਾਲੀ ਐਨਕ ਤੇ ਟੈਨਿੰਗ ਤੋਂ ਬਚਾਅ ਕਰਦੇ ਹੋਏ ਪੂਰੇ ਪੰਜਾਹ ਰੁਪਏ ਵਾਲਾ ਰੁਮਾਲ ਨੂੰ ਫੋਲਡ ਕਰਕੇ ਮੈਂ ਬੰਨਿਆ ਮੂੰਹ ਤੇ ਕਿ ਟੈਨਿੰਗ ਤੋਂ ਆਪਣਾ ਥੋੜ੍ਹਾ ਜਿਹਾ ਬਚਾਅ ਰਵੇ। ਉਸ ਤੋਂ ਬਾਅਦ 'ਚ ਮੈਂ ਫੜਿਆ ਆਪਣਾ ਜਹਾਜ਼ ਤੇ ਮੋੜਿਆ ਬਾਹਰ ਦੇ ਗੇਟ ਵੱਲ ਨੂੰ। ਮੈਂ ਕਹਿ ਰਹੀ ਚਲੋ ਹੁਣ ਚਾਲੇ ਪਾਈਏ, ਚਲੋ ਚਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਿਊ ਚੈੱਕ ਕਰੋ ਪਹਿਲਾਂ, ਬਾਕੀ ਤੇ ਗੱਲਾਂ ਦੇ ਬਾਅਦ ਚ ਦੀਆਂ। ਗਰਮੀ ਸੁੱਖ ਨਾਲ ਅੱਜ ਮੌਸਮ ਪੂਰਾ ਸਹੀ ਹੋਇਆ। ਬੜੇ ਆ ਪੰਤਾਲੀ ਛਿਆਲੀ ਡਿਗਰੀ ਤੋਂ ਬਾਅਦ ਚ ਹੁਣ ਥੋੜਾ ਟੈਂਪਰੇਚਰ ਘਟਿਆ ਤੇ ਮੌਸਮ ਵਾਲੀ ਮੌਸਮ ਦਾ ਪਤਾ ਨਹੀਂ, ਬੱਦਲ ਬਹੁਤ ਵਧੀਆ, ਥੋੜੀ ਥੋੜੀ ਗਰਮੀ ਆ, ਬਟ ਪਹਿਲਾਂ ਜਿਹੜਾ ਛਿਆਲੀ ਡਿਗਰੀ ਸੀ ਉਹਦੇ ਨਾਲੋਂ ਫਿਰ ਵੀ ਬਹੁਤ ਸਹੀ ਆ। Welcome back to Riders Mini YouTube channel. ਅੰਗਰੇਜ਼ੀ ਗੁਰੂ ਜੀ ਦੇ ਵੈਸੇ ਘੱਟ ਹੀ ਬੋਲੀ ਜਾਂਦੀ ਆ, ਚਲੋ ਕੋਈ ਨਹੀਂ, ਅੱਗੇ ਵਧਦੇ ਹਾਂ। ਅੱਜ ਦਾ ਵਲੋਗ ਕੀ ਹੈ? ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਕਰੋੜ ਮੁਬਾਰਕਾਂ ਹੋਣ। ਤੁਹਾਡੀ ਸੰਗਤ ਨੂੰ ਦਰਸ਼ਨ ਕਰਾਵਾਂਗੇ ਉਹਨਾਂ ਦੇ ਜਨਮ ਸਥਾਨ ਦੇ, ਅੰਮ੍ਰਿਤਸਰ ਦੇ ਵਿੱਚ ਗੁਰੂ ਕੀ ਵਡਾਲੀ ਜਿੱਥੇ ਪੈਂਦਾ ਹੈ ਗੁਰਦੁਆਰਾ ਸਾਹਿਬ, ਉਹਨਾਂ ਦਾ ਜਨਮ ਸਥਾਨ। ਅੱਜ ਅਸੀਂ ਚੱਲੇ ਹਾਂ ਉੱਥੇ। ਵਲੋਗ ਪੂਰਾ ਸਾਰੇ ਜਣੇ ਜ਼ਰੂਰ ਦੇਖਿਓ ਕਿ ਵਧੀਆ ਲੱਗੇਗਾ, ਸ਼ੇਅਰ ਵੀ ਕਰਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ। ਲੋਕੇਸ਼ਨ ਵੀ ਦੇਖੋ।
ਅਮੇਜ਼ਿੰਗ! ਅੱਜ ਅਸੀਂ ਪਹਿਲਾਂ ਜਾਣਦੇ ਹਾਂ ਕਿ ਗੁਰੂ ਕੀ ਵਡਾਲੀ ਦਾ ਪਹਿਲਾ ਨਾਮ ਕੀ ਸੀ। ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਗੁਰੂ ਕੀ ਵਡਾਲੀ ਨੂੰ ਕੀ ਕਿਹਾ ਜਾਂਦਾ ਸੀ? ਪ੍ਰਿੰਸੀਪਲ ਸਤਬੀਰ ਸਿੰਘ ਜੀ ਦੇ ਮੁਤਾਬਿਕ ਇਸ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ, ਜੋ ਕਿ ਇੱਕ ਮੁਸਲਮਾਨੀ ਏਰੀਆ ਮੰਨਿਆ ਜਾ ਸਕਦਾ। ਇਸ ਤੋਂ ਉਪਰੰਤ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਵਡਾਲੀ ਦੀ ਧਰਤੀ ਤੇ ਆਉਂਦੇ ਨੇ ਤੇ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਜੀ ਦੇ ਜਨਮ ਤੋਂ ਬਾਅਦ ਚੋਂ ਇਸ ਨੂੰ ਗੁਰੂ ਕੀ ਵਡਾਲੀ ਆਖਿਆ ਜਾਣ ਲੱਗਿਆ। ਸੋ ਇਸ ਤਰੀਕੇ ਸਫ਼ਰ ਕਰਦੇ ਕਰਦੇ ਅਸੀਂ ਪਹੁੰਚੇ ਛੇਹਰਟੇ ਆਪਣੇ ਪਰਿਵਾਰ ਦੇ ਘਰ, ਜਿੱਥੇ ਟਿੱਡੀ ਜਿਹੀ ਬੱਚੀ ਸਾਨੂੰ ਮਿਲੀ ਜੋ ਕਿ ਬਹੁਤ ਹੀ ਕਿਊਟ ਸੀ, ਜਿਸ ਦਾ ਨਾਮ ਹੈ ਰੂਹੀ। ਤੇ ਇਹ ਸੱਚੀ ਬਹੁਤ ਹੀ ਪਿਆਰੀ ਰੂਹੀ ਜਿਹੜੀ ਹਮੇਸ਼ਾ ਖੁਸ਼ੀ ਦੇ ਵਿੱਚ ਰਹਿੰਦੀ, ਆਨੰਦ ਮਾਣਦੀ ਹੋਈ ਹੱਸਦੀ ਰਹਿੰਦੀ ਸੀ। ਇਹਨੂੰ ਦੇਖ ਕੇ ਵੀ ਬੜੀ ਖੁਸ਼ੀ ਮਿਲਦੀ ਸੀ, ਮਤਲਬ ਪੋਜ਼ੀਟਿਵ ਵਾਈਬਸ ਜਿਵੇਂ ਕਹਿ ਸਕਦੇ। ਕਈ ਬੱਚੇ ਰੋਂਦੇ ਆ ਨਾ ਜਿਵੇਂ, ਮਤਲਬ ਇਹ ਉੱਦਾਂ ਨਹੀਂ ਸੀ, ਬਹੁਤ ਵਧੀਆ ਨੇਚਰ ਸੀ, ਖੇਡ ਰਹੇ ਸੀ। ਇਸ ਤੋਂ ਬਾਅਦ 'ਚ ਹੀ ਅਸੀਂ ਅੱਗੇ ਪਹੁੰਚੇ ਤੇ ਛੋਟੇ ਛੋਟੇ ਬੱਚੇ ਸੇਵਾ ਕਰਦੇ ਨਜ਼ਰ ਆਏ। ਅਸੀਂ ਕਿਹਾ ਚਲੋ ਇੱਕ ਕਲਿੱਪ ਇਹਨਾਂ ਦੀ ਵੀ ਲੈ ਲਈਏ।
ਹੈਲੋ ਭਾਈ ਸਾਹਿਬ, ਕੀ ਹਾਲ ਚਾਲ ਜੇ? ਸਤਿ ਸ਼੍ਰੀ ਅਕਾਲ ਕਹੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬੋਲਦਾ ਨਹੀਂ ਤੂੰ, ਇੱਧਰ ਮੁਕਾ। ਡਿੰਗ ਡਿੰਗ ਡਿੰਗ। ਆਸ਼ਕਰ, ਆਸ਼ਕਰ ਭਾਈ, ਥੱਕ ਗਏ ਹੋ ਭਾਜੀ? ਸੁੰਘ ਸੁੰਘ ਕੇ ਥੱਕ ਗਏ ਹੋ? ਐ ਐ ਐ ਐ, ਇਹ ਆ ਕੀ ਹੈ ਭਲਾ? ਡਿੰਗ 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 ਡਿੰਗ। ਆਸ਼ਕਰ, ਆਸ਼ਕਰ, ਕੀ ਹੋਇਆ ਆਸ਼ਕਰ? ਓਏ ਓਏ।
ਜਿਹਦੇ ਘਰ ਆਪਾਂ ਗਏ ਸੀ ਉਹ ਭਾਈ ਸਾਹਿਬ ਹਲੇ ਨਹਾਈ ਜਾਂਦੇ। ਅਸੀਂ ਕਿਹਾ ਚਲੋ ਅਸੀਂ ਥੋੜ੍ਹਾ ਥੋੜ੍ਹਾ ਜ਼ੋਰ ਅਜਮਾ ਲਈਏ, ਪਰ ਨਾ ਨਾ ਗੱਲ ਨਹੀਂ ਬਣੀ। ਅਸੀਂ ਕਿਹਾ ਰਹਿਣ ਦਿਓ।
ਭਾਜੀ, ਆਸਕਰ ਭਾਜੀ, ਸਾਨੂੰ ਰਸਤਾ ਦੱਸਿਓ ਪੌੜੀਆਂ ਦਾ ਕਿੱਥੇ ਨੂੰ ਆ। ਆਸਕਰ ਚਲ ਆ ਜਾ। ਨਹੀਂ ਜਾਣਾ? ਰੁੱਸ ਗਿਆ? ਚਲ ਆਪਾਂ ਤੇ ਜਾਣਾ ਆ। ਜਿਹਦੇ ਘਰ ਆਪਾਂ ਆਏ ਆ, ਉਹ ਸਿਆਣੇ ਬੰਦੇ ਨੇ, ਉਹ ਸਿਆਣਾ ਬੰਦਾ ਹਜੇ ਤੱਕ ਤਿਆਰ ਨਹੀਂ ਹੋਇਆ।
ਫਿਰ ਅਸੀਂ ਸੋਚਿਆ ਕਿ ਚਲੋ, ਓਏ ਛਿਪਕਲੀ ਜੀ ਗੰਦੀ ਕਾਲੀ ਕਾਲੀ ਗੇਟ ਦੇ ਪਿੱਛੇ ਹੀ। ਚਲੋ ਜੀ, ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਅਸੀਂ ਛੇਹਰਟਾ ਸਾਹਿਬ ਪਹੁੰਚ ਚੁੱਕੇ ਹਾਂ ਤੇ
ਫਾਈਨਲੀ ਮੁੰਡਾ ਸਾਡਾ ਹੋ ਗਿਆ ਤਿਆਰ।
ਹਾਂ, ਸੁੱਖ ਦੇ ਨਾਲ ਸਾਢੇ ਪੰਜ ਵਜੇ ਦਾ ਕਿਹਾ ਸੀ, ਸਾਢੇ ਛੇ ਹੋ ਗਏ ਆ।
ਬਹੁਤ ਤਰਲਿਆਂ ਨਾਲ।
ਪੂਰਾ ਇੱਕ ਘੰਟਾ ਲਿਆ ਇਹਨੇ।
ਤੁਸੀਂ ਜਲਦੀ ਆ ਗਏ, ਤੁਸੀਂ ਜਲਦੀ ਆਏ।
ਯਾਰ ਅਸੀਂ ਜਲਦੀ, ਅਸੀਂ ਹੁਣ ਰਾਤ ਨੂੰ ਬਾਰਾਂ ਵਜੇ ਆ ਜਾਈਏ, ਨਾਲ ਲੁੱਟ ਮਾਰ ਕਰਾ ਕੇ ਆਈਏ।
ਤੁਸੀਂ ਜਲਦੀ ਆਏ ਹੋ।
ਇਹ ਦੋਨੋਂ ਮੇਰੇ ਭਰਾ ਆ, ਉਹ ਮੇਰੇ ਚਾਚੀ ਦਾ ਮੁੰਡਾ, ਇਹ ਵਾਲਾ, ਇਹ ਆਹ ਵਾਲਾ ਘੜੀ ਵਾਲਾ। ਤੂੰ ਕੌਣ ਹੈ ਭਾਈ? ਕੌਣ ਹੈ ਤੂੰ? ਕੌਣ ਹੈ ਰੇ ਤੂੰ?
ਤੁਹਾਨੂੰ ਤੁਹਾਨੂੰ ਪਤਾ ਹੋਵੇ ਕੌਣ ਹੈ।
ਮੈਨੂੰ ਤਾਂ ਆਹੋ। ਅੱਛਾ, ਇਹਦੇ ਪਿੱਛੇ ਉਹ ਹੈਗੀ ਨਾ ਪਾਰਕ ਜੀ, ਉੱਥੇ ਰਾਤੀ ਭੂਤ ਨੱਚਦੇ ਮੈਂ ਸੁਣਿਆ।
ਆਓ ਇੱਧਰ ਨੂੰ, ਇੱਧਰ।
ਕਿੱਥੇ ਵਿਖਦੀ ਇੱਧਰੋਂ? ਇੱਥੇ ਪਾਰਕ ਵਿੱਚ ਪਤਾ ਕੀ, ਇਹ ਸੀਰੀਅਸਲੀ ਇਹਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਸੀ ਤੇ ਮਤਲਬ ਕਿ ਰਾਤ ਦਾ ਸਮਾਂ ਹੀ, ਕੋਈ ਨਹੀਂ ਪਾਰਕ ਦੇ ਵਿੱਚ, ਤੇ ਉਹ ਝੂਟੇ ਵਿਚਾਰੇ ਆਪੇ ਹੀ ਹਿੱਲੀ ਜਾਂਦੇ, ਜਿਵੇਂ ਅਸੀਂ ਨਾਰਮਲ ਵੀ ਵੀਡੀਓ ਦੇਖਦੇ ਆ ਨਾ। ਪਾਰਕ ਦਾ ਨਾਮ ਕੀ ਵੈਸੇ ਹੈ?
ਗੁਰਦੁਆਰੇ ਵਾਲੀ ਪਾਰਕ।
ਗੁਰਦੁਆਰਾ ਪਾਰਕ ਛੇਹਰਟਾ ਸਾਹਿਬ। ਹੂੰ ਚਲੋ ਜੀ, ਜ਼ਿਆਦਾ ਇਹਨਾਂ ਚੀਜ਼ ਤੇ ਗੌਰ ਨਾ ਕਰਦੇ ਹੋਏ ਅਸੀਂ ਵਧੀਆ ਅੱਗੇ ਚਲੀਏ।
ਚੱਲ ਚੱਲੀਏ ਗੁਰਦੁਆਰੇ ਚੱਲੀਏ।
ਥੱਲੇ ਗੁਫਾ ਚੋਂ ਥੱਲੇ ਜਾਂਦੇ ਹੋਏ
ਬੇਇੱਜ਼ਤੀ ਕਰਨ ਦੇ।
ਬੇਇੱਜ਼ਤੀ ਕੀਤੀ। ਮੈਂ ਤਾਂ ਟੈਕਨੀਕ ਦੱਸਣ ਦਈ ਹਾਂ ਚੋਰਾਂ ਵਾਲੀ, ਬੂਹਾ ਖੋਲ ਕੇ ਜਾਣ ਦੀ। ਚਲੋ ਜੀ, ਅਸੀਂ ਚੱਲੇ ਆ। ਚਲੋ ਭਾਈ ਸਾਹਿਬ, ਚੱਲੀਏ।
ਜਿਸ ਵੇਲੇ ਮਾਤਾ ਗੰਗਾ ਜੀ ਨੇ ਪੁੱਤਰ ਦੀ ਪ੍ਰਾਪਤੀ ਕਰਨੀ ਸੀ ਤਾਂ ਉਹ ਜਦੋਂ ਪਹਿਲੀ ਵਾਰ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਂਦੇ ਨੇ ਤੇ ਉਹ ਪੂਰੇ ਆਪਣੇ ਸ਼ਾਹੀ ਠਾਠ ਬਾਠ ਨਾਲ ਜਾਂਦੇ ਨੇ, ਮਤਲਬ ਰੱਥ ਦੇ ਉੱਤੇ ਜਾਂਦੇ ਨੇ। ਤੇ ਉਦੋਂ ਕੱਚੀਆਂ ਸੜਕਾਂ ਹੁੰਦੀਆਂ ਸੀ ਤੇ ਮਿੱਟੀ ਡਾਂਦੇ ਹੋਏ ਜਾਂਦੇ ਸੀ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਨਾਲਦਾਰ ਸਨ, ਉਹ ਕਹਿੰਦੇ ਨੇ ਕਿ ਇਹ ਇੰਨੀ ਧੂਲ ਮਿੱਟੀ ਕਿੱਥੋਂ ਆ ਰਹੀ ਹੈ?
ਸੇਵਾ
ਤੇ ਉਹ ਕਹਿੰਦੇ ਕਿ ਇਹ ਬਾਬੇ ਆ ਰਹੇ ਹੋਣਗੇ।
ਫਿਰ ਬਾਬਾ
ਬੁੱਢਾ ਸਾਹਿਬ ਜੀ ਆਖਦੇ ਨੇ ਕਿ ਅੱਜ ਬਾਬੇ ਕਿਆਂ ਨੂੰ ਐਸੀਆਂ ਕਿਹੜੀਆਂ ਭਾਜੜਾਂ ਪੈ ਗਈਆਂ। ਇੰਨੀ ਦੇਰ ਨੂੰ ਮਾਤਾ ਜੀ ਬਾਬਾ ਜੀ ਕੋਲ ਆ ਜਾਂਦੇ ਨੇ ਤੇ ਆਖਦੇ ਹਨ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਕਿਹਾ ਹੈ ਕਿ ਜੇਕਰ ਤੁਸੀਂ ਸੰਤਾਨ ਦੀ ਪ੍ਰਾਪਤੀ ਕਰਨੀ ਹੈ ਤਾਂ ਬਾਬਾ ਬੁੱਢਾ ਸਾਹਿਬ ਜੀ ਕੋਲ ਜਾ ਕੇ ਵਰ ਲੈ ਕੇ ਆਓ ਅਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਆਓ। ਤੇ ਇੰਨੇ ਵਿੱਚ ਅੱਗੋਂ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਕਿ ਤੁਸੀਂ ਇੱਥੇ ਪ੍ਰਸ਼ਾਦਾ ਪਾਣੀ ਰੱਖ ਦਿਓ, ਅਸੀਂ ਬਾਅਦ 'ਚ ਛਕ ਲਵਾਂਗੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਤੇ ਗੁਰੂ ਘਰ ਦਾ ਕੂਕਰ ਹਾਂ, ਮੇਰੇ ਕੋਲ ਜੇ ਇੰਨੀਆਂ ਸ਼ਕਤੀਆਂ ਹੁੰਦੀਆਂ ਤੇ ਮੈਂ ਗੁਰੂ ਜੀ ਬਰਾਬਰ ਗੱਦੀ ਲਾ ਕੇ ਨਾ ਬੈਠ ਜਾਂਦਾ। ਤੇ ਇੰਨੀ ਗੱਲ ਤੋਂ ਮਾਤਾ ਜੀ ਨਾਰਾਜ਼ ਹੋ ਕੇ ਵਾਪਸ ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲ ਆਉਂਦੇ ਨੇ ਤੇ ਦੱਸਦੇ ਨੇ ਕਿ ਉਹ ਕਿਸ ਪ੍ਰਕਾਰ ਨਾਲ ਉੱਥੇ ਜਾਂਦੇ ਨੇ। ਫਿਰ ਗੁਰੂ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਦੁਬਾਰਾ ਜਾਓ ਤੇ ਨਿਮਰਤਾ ਨਾਲ ਤੇ ਨੀਵੇਂ ਹੋ ਕੇ ਜਾਓ, ਕਿਉਂਕਿ ਦਾਤ ਦੀ ਪ੍ਰਾਪਤੀ ਜਦੋਂ ਅਸੀਂ ਕਰਨੀ ਹੁੰਦੀ ਆ, ਅਸੀਂ ਨੀਵੇਂ ਹੋ ਕੇ ਜਾਣਾ ਹੁੰਦਾ। ਫਿਰ ਮਾਤਾ ਜੀ ਆਪਣੇ ਹੱਥੀਂ ਪ੍ਰਸ਼ਾਦੇ ਪਾਣੀ ਤਿਆਰ ਕਰਦੇ ਨੇ ਤੇ ਪੈਦਲ ਯਾਤਰਾ ਕਰਕੇ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਂਦੇ ਨੇ ਤੇ ਫਿਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਕੋਲ ਪਹੁੰਚਦੇ ਨੇ ਤੇ ਉਹ ਪ੍ਰਸ਼ਾਦਾ ਆਪ ਛਕਦੇ ਨੇ, ਤੇ ਜਦੋਂ ਗੰਢਾ ਪ੍ਰਸ਼ਾਦੇ ਦੇ ਉੱਤੇ ਰੱਖ ਕੇ ਗੰਢੇ ਨੂੰ ਭੰਨਦੇ ਨੇ ਤੇ ਕਹਿੰਦੇ ਨੇ ਕਿ ਜਿਸ ਤਰੀਕੇ ਨਾਲ ਅੱਜ ਮੈਂ ਗੰਢਾ ਭੰਨਿਆ ਆ, ਉਸੇ ਤਰੀਕੇ ਨਾਲ ਤੁਹਾਡੀ ਕੁੱਖੋਂ ਜਿਹੜਾ ਪੁੱਤਰ ਜਨਮ ਲਏਗਾ ਉਹ ਵੈਰੀਆਂ ਨੂੰ ਤੇ ਦੁਸ਼ਟਾਂ ਨੂੰ ਭੰਨੇਗਾ। ਇਸ ਤੋਂ ਉਪਰੰਤ ਹੀ ਜਦੋਂ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਜੀ ਜਨਮ ਲੈਂਦੇ ਨੇ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੋ ਵੱਡਾ ਭਰਾ ਹੁੰਦਾ ਆ ਪ੍ਰਿਥੀ ਚੰਦ ਤੇ ਉਹਦੀ ਵਹੁਟੀ ਕਰਮੋ, ਇਹ ਦੋਨੋਂ ਬਿਲਕੁਲ ਹੀ ਖੁਸ਼ ਨਹੀਂ ਹੁੰਦੇ ਕਿ ਇਹਨਾਂ ਦੇ ਔਲਾਦ ਕਿਵੇਂ ਹੋ ਗਈ ਹੈ, ਤੇ ਉਹ ਪੂਰੀ ਕੋਸ਼ਿਸ਼ ਕਰਦੇ ਆ ਜਿਸ ਦੇ ਨਾਲ ਉਹ ਉਹਨਾਂ ਨੂੰ ਮਾਰ ਸਕਣ। ਉਹ ਹਰ ਰੋਜ਼ ਕੋਈ ਨਵਾਂ ਪਲਾਨ ਬਣਾਉਂਦੇ ਸੀ ਕਿ ਉਹ ਕਿਵੇਂ ਮਹਾਰਾਜ ਨੂੰ ਖਤਮ ਕਰ ਸਕਣ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਦਾਈ ਮਾਂ ਨੂੰ ਕੁਝ ਪੈਸੇ ਅਤੇ ਲਾਲਚ ਦੇ ਕੇ ਗੁਰੂ ਜੀ ਦੇ ਦਰਬਾਰ ਦੇ ਵਿੱਚ ਭੇਜਿਆ। ਉਹ ਦਾਈ ਮਾਂ ਦਰਬਾਰ 'ਚ ਪਹੁੰਚਦੀ ਹੈ ਤੇ ਮਾਤਾ ਜੀ ਗੱਲਾਂ ਬਾਤਾਂ ਕਰਦੇ ਹੋਏ ਦੱਸਦੇ ਨੇ ਕਿ ਦੋ ਦਿਨ ਤੋਂ ਗੁਰੂ ਜੀ ਕੁਝ ਖਾ ਪੀ ਨਹੀਂ ਰਹੇ, ਤੇ ਉਹ ਦਾਈ ਮਾਂ ਗੱਲਾਂ ਗੱਲਾਂ 'ਚ ਕਹਿੰਦੀ ਹੈ ਕਿ ਮੈਂ ਇਹਨਾਂ ਨੂੰ ਦੁੱਧ ਪਿਆਉਂਦੀ ਹਾਂ। ਤੇ ਜਿਸ ਤਰੀਕੇ ਨਾਲ ਦਾਈ ਮਾਂ ਨੇ ਗੁਰੂ ਜੀ ਨੂੰ ਆਪਣੀ ਗੋਦ ਦੇ ਵਿੱਚ ਲਿਆ ਤੇ ਕੋਈ ਜ਼ਹਿਰੀਲਾ ਪਦਾਰਥ ਦੁੱਧ ਦੇ ਉੱਤੇ ਲਗਾ ਕੇ ਜਿਵੇਂ ਹੀ ਉਹਨਾਂ ਨੂੰ ਦੁੱਧ ਚੁੰਘਾਉਣ ਲੱਗੇ ਤਾਂ ਉਹ ਦਾਈ ਮਾਂ ਉੱਥੇ ਹੀ ਖਤਮ ਹੋ ਜਾਂਦੀ ਹੈ। ਇਹ ਪਲਾਨ ਜਦ ਨਾਕਾਮ ਹੋ ਜਾਂਦਾ ਹੈ ਪ੍ਰਿਥੀ ਚੰਦ ਦਾ, ਤਾਂ ਉਹ ਦੂਸਰਾ ਬਣਾਉਂਦਾ ਹੈ ਜੋ ਕਿ ਉਹ ਬ੍ਰਾਹਮਣ ਨੂੰ ਭੇਜਦਾ ਹੈ ਪੰਜ ਸੌ ਮੋਹਰਾਂ ਤੇ ਕਾਫੀ ਵਸਤਰਾਂ ਦਾ, ਕੱਪੜਿਆਂ ਦਾ ਲਾਲਚ ਦੇ ਕੇ। ਤਾਂ ਉਹ ਬ੍ਰਾਹਮਣ ਉੱਥੇ ਦਰਬਾਰ ਪਹੁੰਚ ਕੇ ਦਹੀਂ ਦੇ ਵਿੱਚ ਕੁਝ ਜ਼ਹਿਰੀਲਾ ਪਦਾਰਥ ਮਿਲਾ ਕੇ ਗੁਰੂ ਜੀ ਨੂੰ ਖਵਾ ਕੇ ਉਹਨਾਂ ਨੂੰ ਮਾਰਨਾ ਚਾਹੁੰਦਾ ਹੁੰਦਾ, ਲੇਕਿਨ ਗੁਰੂ ਜੀ ਬਾਰ-ਬਾਰ ਉਹਨੂੰ ਮਨਾ ਕਰ ਦਿੰਦੇ ਨੇ ਤੇ ਮਾਤਾ ਜੀ ਅਤੇ ਪਿਤਾ ਜੀ ਨੂੰ ਇਸ ਚੀਜ਼ ਦਾ ਆਭਾਸ ਹੋ ਜਾਂਦਾ ਹੈ ਕਿ ਦਹੀਂ ਦੇ ਵਿੱਚ ਕੁਝ ਹੈਗਾ। ਜਿਵੇਂ ਹੀ ਉਹ ਇਹ ਦਹੀਂ ਲਾਗੇ ਪਾਸੇ ਇੱਕ ਕੁੱਤੇ ਨੂੰ ਖਵਾਉਂਦੇ ਨੇ ਤੇ ਕੁੱਤਾ ਉੱਥੇ ਹੀ ਮਰ ਜਾਂਦਾ ਹੈ, ਤੇ ਇਸ ਤਰੀਕੇ ਨਾਲ ਗੁਰੂ ਜੀ ਨੇ ਉਸ ਕੁੱਤੇ ਨੂੰ ਜਨਮ ਮਰਨ 'ਚੋਂ ਮੁਕਤ ਕੀਤਾ। ਜਦੋਂ ਦੇਖਿਆ ਕਿ ਪ੍ਰਿਥੀ ਚੰਦ ਨੇ ਉਹਦਾ ਇਹ ਪਲਾਨ ਵੀ ਫੇਲ ਹੋ ਗਿਆ, ਫਿਰ ਉਹਨੇ ਤੀਸਰਾ ਪਲਾਨ ਬਣਾਇਆ ਆਪਣਾ। ਉਸ ਨੇ ਇੱਕ ਸਪੇਰੇ ਨੂੰ ਖਰੀਦ ਕੇ ਇੱਕ ਜ਼ਹਿਰੀਲਾ ਸੱਪ ਲੈ ਕੇ ਗੁਰੂ ਜੀ ਕੋਲ ਭੇਜਿਆ। ਜਦੋਂ ਉਹ ਨੰਨੇ ਬਾਲਕ ਖੇਡ ਰਹੇ ਸਨ ਤੇ ਉਸ ਨੇ ਉਹ ਜ਼ਹਿਰੀਲਾ ਸੱਪ ਫੜ ਕੇ ਗੁਰੂ ਜੀ ਵੱਲ ਛੱਡ ਦਿੱਤਾ ਤਾਂ ਕਿ ਜ਼ਹਿਰੀਲਾ ਸੱਪ ਉਹਨਾਂ ਨੂੰ ਡੰਗ ਮਾਰੇ ਤੇ ਉੱਥੇ ਉਹਨਾਂ ਦੀ ਮ੍ਰਿਤਿੂ ਹੋ ਜੇ। ਪਰ ਇੱਦਾਂ ਨਹੀਂ ਹੋਇਆ। ਜਿੱਦਾਂ ਹੀ ਸੱਪ ਗੁਰੂ ਜੀ ਵੱਲ ਵੱਧਦਾ ਆ, ਉਹ ਸੱਪ ਦੀ ਧੌਣ ਤੋਂ ਫੜ ਕੇ ਉਹਨੂੰ ਪਿਚਕ ਕੇ ਥੱਲੇ ਘੜੀਸ ਘੜੀਸ ਕੇ ਮਾਰ ਦਿੰਦੇ ਨੇ ਤੇ ਉਸ ਨੂੰ ਵੀ ਜਨਮ ਮਰਨ ਦੇ ਚੰਗੁਲ ਚੋਂ ਮੁਕਤ ਕਰ ਦਿੰਦੇ। ਤੇ ਪ੍ਰਿਥੀ ਚੰਦ ਭਾਵੇਂ ਗੁਰੂ ਜੀ ਦਾ ਵੱਡਾ ਭਰਾ ਸੀ, ਪਰ ਉਸ ਦੇ ਅੰਦਰ ਬਹੁਤ ਹੀ ਨਫ਼ਰਤ ਸੀ ਗੁਰੂ ਜੀ ਦੇ ਪ੍ਰਤੀ ਅਤੇ ਸਿੱਖ ਧਰਮ ਦੇ ਪ੍ਰਤੀ। ਉਹ ਆਪਣੇ ਅੰਦਰ ਬਹੁਤ ਹੀ ਭਾਵਨਾ ਰੱਖਦਾ ਸੀ, ਪਰ ਗੁਰੂ ਜੀ ਬਹੁਤ ਬੇਅੰਤ ਸੀ। ਇਤਿਹਾਸ ਦੱਸਦਿਆਂ ਜੇ ਨਿਮਾਣੀ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ, ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਅੱਗੇ ਆਪਣੇ ਸੰਗੀ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹ ਵੀ ਇਤਿਹਾਸ ਨਾਲ ਜਾਣੂ ਹੋ ਸਕਣ। ਤੇ ਵੀਡੀਓ ਖਤਮ ਹੋਣ ਤੋਂ ਬਾਅਦ ਵਿੱਚ ਆਪਣੇ ਕਮੈਂਟ, ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ, ਜੇ ਕੋਈ ਕਮੀ ਹੋਈ ਤਾਂ ਵੀ ਦੱਸਿਓ। ਸੋ ਜੀ ਇਸ ਤੋਂ ਬਾਅਦ 'ਚੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਨਿਕਲ ਚੁੱਕੇ ਸੀ। ਫਿਰ ਰਸਤੇ ਦੇ ਵਿੱਚ ਛਬੀਲ ਲੱਗੀ ਸੀ ਤੇ ਉਹ ਆਪਾਂ ਨਾ ਪੀਏ ਇੱਦਾਂ ਫਿਰ ਹੋ ਨਹੀਂ ਸਕਦਾ, ਕਿਉਂਕਿ ਅਸੀਂ ਉੱਥੋਂ ਵੀ ਛਕ ਕੇ ਨਹੀਂ ਆਏ ਸੀ। ਫਿਰ ਅਸੀਂ ਜਾਂਦੇ ਜਾਂਦੇ ਸਾਨੂੰ ਪਿਆਸ ਵੀ ਬਹੁਤ ਲੱਗੀ ਸੀ, ਅਸੀਂ ਕਿਹਾ ਛਕ ਲਈਏ, ਕਿਉਂਕਿ ਅਸੀਂ ਅੰਦਰੋਂ ਪ੍ਰਸ਼ਾਦਾ ਪਾਣੀ ਕੁਛ ਵੀ ਨਹੀਂ ਛਕਿਆ ਸੀ। ਐਕਚੁਅਲੀ ਅਸੀਂ ਲੇਟ ਹੋ ਰਹੇ ਸੀ, ਸਮਾਂ ਸਾਡੇ ਕੋਲ ਬਹੁਤ ਘੱਟ ਸੀ। ਜਿਵੇਂ ਤੁਹਾਨੂੰ ਪਤਾ ਹੈ ਮਾਤਾ ਜੀ ਹਲੇ ਪ੍ਰੋਪਰ ਠੀਕ ਨਹੀਂ ਹੋਏ, ਤਾਂ ਥੋੜ੍ਹਾ ਕੰਮ ਕਾਰ ਕਰਨਾ ਪੈਂਦਾ ਆ।
ਤੇ ਉਹ ਨਹੀਂ ਆ ਸਕੇ, ਨਹੀਂ ਤੇ ਹਰ ਸਾਲ ਅਸੀਂ ਆਪਣੇ ਘਰਦਿਆਂ ਨਾਲ ਆਈਦਾ ਸੀ। ਤੇ ਇਜਾਜ਼ਤ ਲੈ ਕੇ ਅਸੀਂ ਥੋੜ੍ਹਾ ਜਿਹਾ ਸਮਾਂ ਮੰਗ ਕੇ ਆਏ ਸੀ ਕਿ ਸਾਨੂੰ ਜਾ ਲੈਣ ਦਿਓ, ਕਿਉਂਕਿ ਜੇ ਹਰ ਸਾਲ ਆਈਏ ਤੇ ਇੱਕ ਸਾਲ ਨਾ ਆਈਏ, ਥੋੜ੍ਹਾ ਮਹਿਸੂਸ ਹੁੰਦਾ ਆ। ਇਸ ਤੋਂ ਬਾਅਦ ਵਿੱਚ ਸਾਡੇ ਭਰਾ ਨੇ ਸਾਨੂੰ ਖਵਾਇਆ ਪੀਜ਼ਾ, ਕਿਉਂਕਿ ਭੁੱਖ ਬਹੁਤ ਲੱਗੀ ਸੀ ਸਾਨੂੰ।
ਦੁਬਾਰਾ ਬਣਾਓ।
ਦੁਬਾਰਾ ਨਹੀਂ, ਮੈਂ ਇਹ 'ਚ ਹੀ ਐਡ ਕਰੂੰਗੀ। ਹੈਲੋ ਗਾਇਸ, ਆਲੂ ਵਾਲਾ ਪਰੌਂਠਾ ਖਾ ਲਓ।
Hello guys, hello guys.
Hello hello guys.
ਇਸ ਤੋਂ ਬਾਅਦ 'ਚੋਂ ਜੀ ਅਸੀਂ ਵਾਪਸ ਆ ਗਏ ਸੀ ਘਰ। ਰਸ਼ ਬਹੁਤ ਹੀ ਜ਼ਿਆਦਾ ਹੋ ਗਿਆ ਸੀ ਤੇ ਡੇਢ ਘੰਟਾ ਸਾਨੂੰ ਘਰ ਆਉਣ 'ਚ ਲੱਗ ਗਿਆ, ਜਿੱਥੇ ਅਸੀਂ ਵੀਹ ਮਿੰਟ 'ਚ ਪਹੁੰਚ ਜਾਈਦਾ ਸੀ। ਉਹ ਵੀ ਅਸੀਂ ਫਿਰ ਘੁੰਮ ਫਿਰ ਕੇ ਆਏ ਗਲੀਆਂ ਗੁਲੀਆਂ ਵਿੱਚੋਂ, ਇਸ ਕਰਕੇ ਸਮਾਂ ਜ਼ਿਆਦਾ ਹੋ ਗਿਆ। ਦਸ ਵਜੇ ਦੇ ਕਰੀਬ ਅਸੀਂ ਘਰ ਪਹੁੰਚੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।